ਆ ਜਾਓ ਜਨਾਬ। ਸਤਿ ਸ੍ਰੀ ਅਕਾਲ ਜੀ ਜਨਾਬ।
ਸਤਿ ਸ੍ਰੀ ਅਕਾਲ।
ਜਨਾਬ, ਉੱਥੇ ਨਾ ਜੀ ਦਾਰੂ ਕੱਢੀ ਜਾਂਦੇ ਜੀ ਦੋ ਜਣੇ।
ਉਹ ਪਹਿਲਾਂ ਮਾੜਾ ਜਿਹਾ ਪਰੇ ਹੋ, ਤੇਰੇ ਤਾਂ ਆਪ ਮੁਸਕ ਮਾਰੀ ਜਾਂਦਾ, ਤੂੰ ਤਾਂ ਆਪ ਪੀ ਕੇ ਆਇਆ।
ਨਹੀਂ ਜੀ, ਮੈਂ ਤਾਂ ਦੋ ਪੈਗ ਹੀ ਲਾਏ ਜਨਾਬ।
ਓਏ ਹਾਂ ਯਾਰ, ਸਾਡੇ ਤਾਂ ਆਪ ਹੈਗੀ ਆ ਝੋਨੇ ਨੂੰ ਬਿਮਾਰੀ ਜੀ। ਇਹ ਕਿਹੜੀ ਕਰੀ ਆ ਸਪਰੇ? ਭੇਜੀ ਮੈਨੂੰ ਫੋਟੋ ਜੀ, ਕਰ ਦਿਆਂਗੇ। ਕਿਵੇਂ ਉਹ ਝੋਨੇ ਨੂੰ ਬਿਮਾਰੀ ਮੂਰੀ ਆਪਣੇ ਇੱਧਰਲੇ ਨੂੰ?
ਬਿਮਾਰੀ ਵਾਹਵਾ ਯਾਰ।
ਉਸ ਫੋਟੋ ਭੇਜ ਦੇ ਸਪਰੇਅ ਦੀ।
ਕਿਹਨੂੰ ਕਰਾਈ ਫੋਨ?
ਹੈਗਾ ਸੀ ਆਪਣਾ ਮਿੱਤਰ ਕੋਈ।
ਉਹ ਯਾਰ ਆਪਾਂ ਝੋਨਾ ਝੋਨਾ ਤਾਂ ਲਾ ਲਿਆ, ਬੰਦੇ ਬੁੰਦੇ ਸੀਗੇ ਉਦੋਂ। ਤੇ ਹੁਣ ਯਾਰ ਥਕਾਵਟ ਹੀ ਬਾਹਲੀ ਹੋ ਜਾਂਦੀ ਆ, ਕਰੀਏ ਕੀ, ਇੱਕ ਆ ਬਿਮਾਰੀ ਜੀ ਪੈ ਗਈ।
ਥਕਾਵਟ ਦਾ ਹੱਲ ਤਾਂ ਹੈਗਾ ਮੇਰੇ ਕੋਲੇ, ਕੰਮ ਦਾ ਖਰ ਜ਼ਿਆਦੇ ਹੋ ਜਾਂਦਾ। ਇਹ ਗੱਲ ਤਾਂ ਸੱਚ ਆ ਤੇਰੀ, ਕੋਈ ਝੂਠ ਨਹੀਂਗਾ।
ਹੋਰ ਯਾਰ ਲੱਕ ਦੁਖਣ ਲੱਗ ਜਾਂਦੇ ਆ।
ਮੇਰੀ ਗੱਲ ਸੁਣ, ਇੱਕ ਤਾਂ ਐਂ ਕਰੀ, ਜਦੋਂ ਮੰਡੀ ਗਿਆ ਗੁੜ ਦਾ ਗੱਟਾ ਚੱਕ ਲਈ।
ਹੂੰ। ਅੱਛਾ।
ਹਾਂ, ਤੇ ਬਾਕੀ ਇੰਤਜ਼ਾਮ ਕਰਦਾ ਮੈਂ।
ਹੂੰ, ਗੱਟਾ ਤਾਂ ਮੈਂ ਚੱਕ ਲਿਆਉਣਾ।
ਚੱਕ ਹੀ ਲੈ ਫਿਰ ਤੂੰ। ਥਕਾਵਟ ਦਾ ਤੇਰੇ ਦਾ ਇੰਤਜ਼ਾਮ ਕਰਦੇ ਆ।
ਅੱਜ ਹੀ ਲਿਆਉਣਾ।
ਮਾੜਾ ਜਿਹਾ ਪੜਦੇ ਨਾਲ ਚੰਗਾ ਪੱਲੀ ਪਾ ਲਈ ਗੱਟੇ ਤੇ ਆਉਂਦਾ ਹੋਇਆ ਜਦੋਂ ਖੇਤ ਨੂੰ ਆਇਆ।
ਬਹੁਤ ਬਸ ਠੀਕ ਆ।
ਹਾਂ, ਚੱਕ ਓਏ, ਹੋ ਗਿਆ ਇੰਤਜ਼ਾਮ ਤੇਰੇ ਥਕੇਵੇਂ ਦਾ। ਰੋਜ਼ ਕਹਿ ਜਾਂਦਾ ਸੀ ਮੇਰਾ ਲੱਕ ਦੁਖਦਾ, ਢੂਈ ਦੁਖਦੀ ਹੈਗੀ, ਪਰ ਹੁਣ ਕੰਮ ਕਰੀ ਚਲੀ, ਬਹਾਨੇ ਜਿਹਾ ਨਾ ਮਾਰੀ ਜਾਈ।
ਉਹ ਕੰਮ ਅੱਗੇ ਵੀ ਆਪਾਂ ਕਰਦੇ ਹੀ ਆ, ਹੁਣ ਤਾਂ ਦੁੱਗਣਾ ਕਰਾਂਗੇ।
ਤੇ ਸਮਾਨ ਸਾਂਭਦੀ ਚੰਗਾ ਇਦੂ ਬਾਅਦ ਸਾਰਾ ਇਹ ਬਿੜਕ ਤੈਨੂੰ ਉਹ ਕੀ ਹਾਲ ਆ
ਸਾਂਭ ਦਿੰਨੇ ਆਪਾਂ।
ਆਹਾ ਓਏ,
ਮਿੰਟੂ?
ਕਿਆ ਮਿੰਟੂ?
ਠੀਕ ਹੈ, ਕੱਢ ਲਈ ਹੈ ਫਿਰ।
ਆ ਹੋਰ ਯਾਰ, ਇਹ ਕਹਿੰਦਾ ਮੈਂ ਥੱਕ ਜਾਂਦਾ, ਤੈਨੂੰ ਪਤਾ ਬੰਦੇ ਭੱਜ ਗਏ ਆਪਣੇ ਤੋਂ ਰੱਖੇ ਸੀ ਉਹ,
ਹਾਂ ਹਾਂ, ਨਹੀਂ ਥਕਾਵਟ ਤਾਂ ਹੋ ਜਾਂਦੀ ਹੈ।
ਕੰਮ ਜ਼ਿਆਦੇ ਹੋ ਜਾਂਦਾ ਗਾ।
ਨਾ ਤੂੰ ਮੈਨੂੰ ਤੁਰੇ ਆਉਂਦੇ ਨੂੰ ਦੇਖ ਕੇ ਇਹਨੂੰ ਕਹੀ ਜਾਣਾ ਸਮਾਨ ਸਾਂਭਦੇ ਹੁਣ ਹੈ।
ਉਹ ਨਹੀਂ, ਇਹ ਤਾਂ ਨਿਕਲ ਗਈ ਹੁਣ ਤਾਂ ਕਹਿਣਾ ਇਹਨੂੰ ਯਾਰ ਮੈਂ।
ਅੱਛਾ ਲੈ ਫਿਰ,
ਤੂੰ ਤਾਂ ਉਹੀ ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ ਯਾਰ।
ਫਿਰ ਲਵਾਓ ਘੁੱਟ, ਫਿਰ ਦੇਖੀਏ ਟੇਸਟ ਤੁਹਾਡੀ ਕੱਢੀ ਦਾ।
ਲਵਾ ਦਿੰਨੇ, ਕੋਈ ਚੱਕਰ ਹੀ ਨਹੀਂ।
ਉਹ ਤੱਤੀ ਆ ਹਜੇ।
ਤੁਸੀਂ ਵੀ ਕੱਢਦੇ ਹੁੰਦੇ ਮੋਟਰ ਤੇ, ਤੁਸੀਂ ਤਾਂ ਕਦੇ ਪੁੱਛਿਆ ਨਹੀਂ, ਸੁਲਾਹ ਵੀ ਨਹੀਂ ਮਾਰੀ ਓਏ।
ਉਹ ਤੁਸੀਂ ਸਾਡੇ ਕੋਲੇ ਆਉਂਦੇ ਹੀ ਨਹੀਂ ਸੀ ਹੁੰਦੇ ਉਦੋਂ, ਮੈਂ ਤਾਂ ਊਂ ਹੀ ਆ ਗਿਆ ਇੱਥੇ ਤੁਰਿਆ ਜਾਂਦਾ।
ਆਉਂਦੇ ਤਾਂ ਕਿਉਂ ਨਹੀਂ ਸੀ ਪੱਲੀ ਪਾਉਂਦੇ ਦੇਖ ਕੇ ਆਪਾਂ ਨੂੰ ਸਮਾਨ ਤੇ।
ਹਾਂ ਹਾਂ,
ਓਏ ਨਾ ਨਾ, ਪੱਲੀ ਦਾ ਕਾਹਨੂੰ ਪਾਉਂਦਾ। ਉਹ ਚੱਲ ਕਾਹਨੂੰ ਪਿਛਲੀਆਂ ਗੱਲਾਂ ਛੇੜਦਾ ਯਾਰ ਤੂੰ।
ਦੇਖ ਲਾਲਾਂ ਡਿੱਗਦੀਆਂ ਮੇਰੇ ਸਾਲ ਦੀਆਂ, ਮੇਰੇ ਕੁੜਤੇ ਤੇ ਡਿੱਗੀ
ਦੇਖ ਦੇਖ।
ਹੋਰ ਮੈਂ ਤਾਂ ਕਹਿੰਦਾ ਚਲੋ ਫਿਰ ਸਮਾਨ ਸਾਂਭ ਜਾਂਗੇ ਜਾਂਦੇ ਹੋਏ ਆਪਾਂ।
ਜਾਂਦੀਆਂ ਲਾਲਾਂ। ਲਵਾ ਦਿੰਦੇ ਆ। ਪੈਸੇ ਹੈਗੇ 30 ਕੁ ਰੁਪਈਏ?
ਕੀ ਕਰਨਾ ਹੈ?
ਆਂਡੇ ਮੰਗਾਉਣੇ ਸੀ ਕੱਲੀ ਕਿੱਥੇ
ਓਏ ਆਂਡੇ ਆਂਡੇ ਯਾਰ ਮੈਂ 50 ਦੇ ਫੜ ਲਿਆਉਂ।
ਲੈ ਆਏਗਾ?
ਹਾਂ ਲੈ, ਕਮਾਲ ਕਰਦਾ ਤੂੰ।
ਚੱਲ ਫਿਰ ਡੱਗੀ ਕੋਲ ਚੱਲ, ਸੀ ਸਮਾਨ ਜਾਂ ਸਾਂਭਦੀ ਆ ਗਈ। ਗੱਲ ਨਾ ਕਰੀ ਕਿਸੇ ਕੋਲੇ ਬਾਈ ਬਣ ਕੇ ਚੰਗਾ।
ਗੱਲ ਮੈਂ ਯਾਰ ਮੇਰੀ ਆਦਤ ਹੀ ਨਹੀਂ, ਤੈਨੂੰ ਪਤਾ ਆਪਣਾ ਕਿੰਨੇ ਚਿਰ ਦਾ ਤਾਂ ਬਾਹ ਯਾਰ।
ਬੰਦਾ ਤਾਂ ਤੂੰ ਖੈਰ ਠੀਕ ਆ, ਪਰ ਤੂੰ ਚੁਗਲੀ ਕਰ ਦਿੰਦਾ ਹੁਣ ਮਾੜਾ ਜਿਹਾ। ਚੰਗਾ ਬਾਈ ਬਣ ਕੇ
ਉਹ ਯਾਰ ਨਹੀਂ ਚੁਗਲੀ ਕਰਦਾ, ਮੈਂ ਉੱਥੇ ਹੀ ਖੜਾ।
ਢਿੱਡ 'ਚ ਹੀ ਰੱਖੀ ਗੱਲ ਆਪਦੇ ਕਿਤੇ।
ਉਹ ਢਿੱਡ 'ਚ ਹੀ ਆ, ਤੂੰ ਲਿਆ ਬੋਤਲ ਚੱਕ ਕੇ, ਮੈਂ ਆਂਡੇ ਮੰਗਾਉਣਾ।
ਚੱਲ ਤੂੰ ਚੱਲ, ਆ ਗਏ ਅਸੀਂ।
ਮੈਂ ਭੇਜਦਾ ਬੰਦਾ ਇੱਥੇ ਫੜਾ ਜੂ।
ਮੇਰਾ ਦਿਲ ਜਿਹਾ ਘਬਰਾਉਂਦਾ, ਤੂੰ ਗੱਲ ਨਾ ਕਰਦੀ ਪਿੰਡ 'ਚ ਕਿਸੇ ਕੋਲੇ।
ਓਏ ਨਹੀਂ, ਉਹ ਤਾਂ ਆਂਡੇ ਫੜਾ ਜੂ ਯਾਰ, ਮਗਰੀ ਮੋੜ ਦੂੰ ਉਹਨੂੰ ਤਾਂ, ਮੈਂ ਲਿਆਉਂਦਾ ਹੀ ਨਹੀਂ ਇੱਥੇ।
ਚੱਲ ਫਿਰ ਡੱਗੀ ਕੋਲੇ ਚੱਲ, ਆ ਗਏ ਸੀ।
ਆ ਜਾਓ ਕਰਾਂ ਮੈਂ।
ਆ ਗਏ ਆ ਗਏ। ਪਤਾ ਨਾ ਕਿੱਥੋਂ ਆ ਗਿਆ ਭੈੜੇ ਮੂੰਹ ਵਾਲਾ ਯਾਰ। ਚੱਲ ਚੱਲ, ਆ ਗਏ ਆ ਗਏ। ਗੱਲ ਕਰਨ ਦੀ ਬਾਹਲੀ ਆਦਤ ਹੈ ਜੀ।
ਬੰਦਾ ਇਹ ਤਾਂ ਗੋਲੇ ਬਣ ਜਾਂਦੇ ਜੇ ਗੱਲ ਨਾ ਕਰੇ ਕਿਸੇ ਕੋਲੇ।
ਇੱਕ ਅੱਧਾ ਪੈਗ ਲਵਾ ਕੇ ਉਹਨੂੰ ਡੱਕਰ ਦਿੰਦੇ, ਤੂੰ ਸਮਾਨ ਸਾਂਭ ਲੂ, ਘਰੇ ਲੈ ਜਾਂਗੇ।
ਹੋਰ ਹੋਰ ਐਂ ਕਰ, ਤੂੰ ਆਹ ਸਾਂਭ, ਮੈਂ ਆਹ ਚੱਕਦਾ।
ਭੈਣ ਮਰਾ ਵੀ ਉਹਨਾਂ ਦੱਸ ਦੇ ਨੂੰ ਚੱਕ ਯਾਰ। ਕਿਵੇਂ ਬਣੀ ਆ ਮਿੰਟੂ ਓਏ?
ਦਾਰੂ ਤਾਂ ਘੈਂਟ ਬਣਾਈ ਆ ਯਾਰ ਤੁਸੀਂ ਜਮੀ।
ਐਂ ਤਾਂ ਕਲਾ ਹੈਗੀ ਆ ਸਾਡੇ 'ਚ।
ਪੂਰੀ ਕਲਾ ਮਹਾ।
ਇਹ ਆਪ ਮੇਰੇ ਸਾਲੇ ਕਿਤੇ ਚੁੰਡੀ ਨਹੀਂ ਵਢਾਈ ਗਈ।
ਉਹ ਯਾਰ ਹੁਣ ਤੂੰ ਪੁਰਾਣੀਆਂ ਗੱਲਾਂ ਛੱਡ ਯਾਰ ਹੁਣ।
ਮੂਲੀ ਵੀ ਨਹੀਂ ਪੱਟਣ ਦੇ ਖੇਤੋਂ ਇਹ, ਮੂਲੀ ਵੀ ਸਾਡੇ ਖੇਤੋਂ ਨਾ ਪੱਟ ਕੇ ਲੈ ਜੇ ਕੋਈ।
ਓਏ ਹੁਣ ਤਾਂ ਆਪਾਂ ਪੈਗ ਪੱਟ ਯਾਰ ਹੋ ਗਏ, ਹੁਣ ਕਾਹਨੂੰ ਪੁਰਾਣੀਆਂ ਗੱਲਾਂ ਛੇੜਦਾ?
ਆਂਡੇ ਆਏ ਨਹੀਂ ਤੇਰੇ।
ਪੈੱਗ ਤੂੰ ਦੋ ਲਾ ਗਿਆ।
ਉਹ ਯਾਰ ਹੁਣ ਤੁਸੀਂ ਆਂਡਿਆਂ ਪਿੱਛੇ ਯਾਰ ਐਂ ਕਰੋਗੇ ਯਾਰ ਆ ਮੇਰੇ ਨਾਲ? ਯਾਰ ਦੱਸ, ਮੈਂ ਤੁਹਾਡਾ ਆਪ ਦਾ ਭਰਾ ਗਾ ਯਾਰ।
ਓਏ ਆਪ ਦਾ ਕਰਕੇ ਤੈਨੂੰ ਇੱਥੇ ਖੜਾਈ ਖੜਿਆਂ ਲਵਾਈ ਜਾਂਦੇ ਆ। ਆਂਡਿਆਂ ਨਾਲ ਸੌਖੀ ਲੰਘ ਜਾਂਦੀ, ਇੱਕ ਮੌਸਮ ਦਾ ਫਰਕ ਜਿਹਾ ਪੈ ਗਿਆ, ਕੱਲੀ ਔਖੀ ਕਰਦੀ ਆ ਇਹ।
ਉਹ ਯਾਰ ਮੈਂ ਕਿਹਾ ਯਾਰ ਮੈਂ ਕਿੱਥੇ ਜਾਊਂਗਾ, ਮੈਂ ਕਿਹਾ ਸੀ
ਭਸਮਾਂ ਭੁਸਮਾਂ ਪਾਈਆਂ ਆਈਆਂ, ਤੇਜ਼ ਬਾਹਲੀ ਹੈਗੀ, ਆਂਡਿਆਂ ਨਾਲ ਥੋੜਾ ਜਿਹਾ ਲੜਦੀ ਆ ਭਾਵੇਂ ਨੀ ਅੰਦਰ ਜਾ ਕੇ।
ਚੱਲ ਕੋਈ ਨਹੀਂ, ਇੱਕ ਪੈਗ ਜਾਂ ਹੋਰ ਪਾ ਲਾਂ ਮੈਂ ਯਾਰ।
ਪੈਗ ਦਾ ਪਾਲਾ, ਬੰਦਾ ਤਾਂ ਬਸ਼ਰਮਿਆਂ ਤੂੰ ਪਹਿਲਾਂ ਕਿਹੜਾ ਪੁੱਛ ਕੇ ਪਾਏ ਆ।
ਯਾਰ ਹੁਣ ਤੁਸੀਂ ਯਾਰ ਆ ਕੁਛ ਕਰੋਗੇ ਯਾਰ ਦਾਰੂ ਪਿੱਛੇ ਯਾਰ ਮੇਰੇ ਨਾਲ ਯਾਰ ਤੁਸੀਂ।
ਪੀਲਾ ਪੀਲਾ, ਗੁੱਸਾ ਕਦੋਂ ਕਰਦਾ ਲਾਲਾ।
ਨਾ ਯਾਰ ਤੂੰ ਦਾਰੂ ਜੀ ਸੁਣਾਉਣਾ ਮੈਨੂੰ, ਤੈਨੂੰ ਐ ਵੀ ਦਾਰੂ ਜੀ ਸੁਣਾਦਾ ਮੈਨੂੰ ਵੀ ਅੱਜ ਲਵਾ ਤੇ ਦੋ ਪੈਗ ਕੀ ਜਾਨ ਨਿਕਲ ਗਈ।
ਪੈਸੇ ਬਹੁਤ ਲੱਗੇ ਇਹਦੇ ਕੱਢਣ ਤੇ, ਗਲ ਪੈਂਦਾ ਲੈ ਸਾਡੀ ਪੀ ਕੇ ਸਾਡੇ ਦੀ ਖਰੀ ਕਰਦਾ।
ਆਹੋ।
ਕਾਹਦੀ ਖਰੀ ਕਰੀ ਆ ਉਹ ਤੇਰੇ ਤੇ ਮੈਂ?
ਅਸੀਂ ਤਾਂ ਹਜੇ ਸੂਫੀ ਹੋਈ ਆ, ਇੱਕ ਅੱਧਾ ਹੀ ਲਾਇਆ ਤੇ ਤੂੰ ਤਾਂ ਦੋ ਲਾ ਕੇ ਸਾਡੇ ਗਲ ਪਈ ਜਾਨਾ ਗਾ।
ਉਹ ਯਾਰ ਆਹ ਦੇਖ ਲਿਆ ਉਹ ਤੇਰੀ ਦਾਰੂ ਚ ਕਿੰਨਾ ਕੁ ਤੰਤ ਆਹੀ ਨਹੀਂ ਤੰਤ ਇਹਦੇ ਚ, ਮਰੀ ਜਾਂਦਾ ਤੂੰ।
ਉਹ ਤੈਨੂੰ ਕਹੀ ਤਾਂ ਜਾਂਦਾ ਲਾਲਾ ਉਹੀ ਔਖਾ ਹੀ ਹੋਈ ਜਾਂਦਾ।
ਹੈ ਨਹੀਂ ਬੰਦਾ ਇਹ ਹਿਸਾਬ ਦਾ ਕਿੱਥੋਂ ਮੱਥੇ ਲੱਗ ਗਿਆ ਸਾਡੇ ਇਹ।
ਉਹ ਤੂੰ ਹਿਸਾਬ ਨਾਲ ਗੱਲ ਕਰ ਮਰਨਾ।
ਨਾ ਹਿਸਾਬ ਨੂੰ ਕੀ ਕਰ ਦੇਂਗਾ ਤੂੰ ਓਏ?
ਮੈਂ ਬਥੇਰਾ ਕੁਛ ਕਰ ਦਿੰਦਾ ਹੁੰਨਾ ਫਿਰ।
ਸਾਡੀ ਪੀ ਕੇ ਸਾਡੇ ਤੀ ਖਰੀ ਕਰੀ ਜਾਂਦਾ।
ਪਾਈਏ ਬਾਈ ਇਹਨੂੰ।
ਕਾਹਨੂੰ ਯਾਰ ਉਹਦੇ ਗੰਦ ਦੇ ਮੂੰਹ ਲੱਗਣਾ। ਉਹ ਜਾ ਵੜਾ ਯਾਰ ਤੂੰ, ਜਿਹੜੀ ਪੀ ਲਈ ਸਾਡੀ ਪੀ ਲਈ, ਖਵਾ ਤੇ ਆਂਡੇ।
ਗੰਦ ਗੁੰਦ ਜਾਣਾ ਕਹੀਂ।
ਉਹ ਜਾ ਵੜਾ ਯਾਰ, ਮਾੜੀ ਨੀਤ ਵਾਲਾ।
ਵਗ ਜਾ ਓਏ।
ਤੁਰ ਜਾ, ਤੁਰ ਜਾ ਤੂੰ, ਕਿਤੇ ਦੱਸ ਹੋਰ ਨਾ ਢਾਵੇਂ ਲੈ ਲਈ ਇੱਥੇ।
ਦੇਖ ਲੋ। ਕੋਈ ਨਾ, ਤੁਹਾਨੂੰ ਤਾਂ ਮੈਂ ਦੱਸੂ ਪੁੱਤ।
ਮੈਂ ਕਹਿਣਾ ਲਾ ਦਿੰਨੇ ਆ।
ਐਨੇ ਇਹ ਜਿਹਾ ਹੁੰਦਾ। ਉਹ ਕਾਹਨੂੰ ਯਾਰ, ਜਾਣ ਦੇ ਪਰੇ ਵੀ ਇੱਥੇ ਇਹਦੇ ਨਾਲ ਕਿਹੜਾ ਜਦੂਗਾ। ਲਾ ਯਾਰ ਤੂੰ, ਸਾਰਾ ਮੂਡ ਖਰਾਬ ਕਰਤਾ।
ਹਾਂ, ਗਲਾਸ ਵੀ ਜੂਠਾ ਕਰ ਗਿਆ ਯਾਰ।
ਧੋ ਕੇ ਲਾ ਲਈ ਚੱਲ।
ਸਤਿ ਸ੍ਰੀ ਅਕਾਲ ਜੀ ਜਨਾਬ।
ਸਤਿ ਸ੍ਰੀ ਅਕਾਲ।
ਜਨਾਬ ਉੱਥੇ ਨਾ ਜੀ ਦਾਰੂ ਕੱਢੀ ਜਾਂਦੇ ਜੀ ਦੋ ਜਣੇ।
ਉਹ ਪਹਿਲਾਂ ਮਾੜਾ ਜਿਹਾ ਪਰੇ ਹੋ, ਤੇਰੇ ਤਾਂ ਆਪ ਮੁਸਕ ਮਾਰੀ ਜਾਂਦਾ, ਤੂੰ ਤਾਂ ਆਪ ਪੀ ਕੇ ਆਇਆ।
ਨਹੀਂ ਜੀ, ਮੈਂ ਤਾਂ ਦੋ ਪੈਗ ਹੀ ਲਾਏ ਜਨਾਬ, ਮੈਂ ਇੰਨੀ ਨਹੀਂ ਪੀਂਦਾ ਜੀ। ਉਹ ਨਾ ਜੀ ਮੋਟਰ ਦੇ ਉੱਤੇ ਦਾਰੂ ਕੱਢੀ ਜਾਂਦੇ ਆ।
ਗੁਰਵਿੰਦਰ, ਕਿਹਦੀ ਗੱਲ ਕਰਦਾ ਯਾਰ ਇਹ?
ਕੌਣ ਆ ਓਏ?
ਉਹ ਉੱਥੇ ਜੀ ਮੇਰਾ ਖੇਤ ਆ ਜੀ ਉੱਥੇ, ਉਹਦੇ ਨਾਲ ਖੇਤ ਆ ਜੀ, ਮੈਂ ਆਪਣਾ ਮੋੜਾਂ ਵਾਲੀ ਸੜਕ ਤੇ ਜੀ।
ਅੱਛਾ।
ਦੋ ਜਣੇ ਦੀ ਦਾਰੂ ਕੱਢਦੇ ਜੀ ਉੱਥੇ, ਗੱਟਾ ਪਾਈ ਬੈਠਾ ਜਨਾਬ ਗੁੜ ਦਾ।
ਖਬਰ ਪੱਕੀ ਆ ਨਾ?
ਮਹਾ ਜੀ ਮੈਂ ਆਪ ਚੱਲੂ ਜੀ ਤੁਹਾਡੇ ਨਾਲ, ਮੈਂ ਉੱਤੋਂ ਫੜਾਉ ਉਹਨਾਂ ਨੂੰ।
ਦੇਖ ਲੈ ਕਿਤੇ ਤੇ।
ਮੇਰੇ ਸਾਲੇ ਮੇਰੇ ਤੇ ਰੋਹ ਮਾਰਦੇ ਸੀਗੇ ਉਹ, ਕਹਿੰਦੇ ਸਾਨੂੰ ਕਿਵੇਂ ਫੜਾ।
ਨਹੀਂ, ਪਰਚਾ ਪਾ ਕੇ ਤੈਨੂੰ ਅੰਦਰ ਦੇਵਾਂਗੇ ਜੇ ਝੂਠੀ ਖਬਰ ਹੋਈ।
ਮਹਾ ਜੀ ਪਰਚਾ ਜਨਾਬ, ਮੈਂ ਗਰੀਬ ਬੰਦਾ ਜੀ, ਮੇਰੇ ਤੇ ਕਾਹਦਾ ਪਰਚਾ ਦੋਗੇ? ਮੈਂ ਤੁਹਾਨੂੰ ਲੈ ਕੇ ਚੱਲੂ ਜੀ। ਜਨਾਬ ਉਹ ਤਾਂ ਇਹ ਵੀ ਗੱਲ ਕਹਿੰਦੇ ਜੀ, ਕਹਿੰਦੇ ਕਿੱਥੇ ਫੜ ਲੂ ਪੁਲਿਸ, ਤੇਰਾ ਯਾਰ ਪੁਰਾਣਾ ਪਾਪੀ ਐ। ਗਾਣੇ ਲਾਉਂਦੇ ਜੀ ਤੁਹਾਡੇ ਤੇ ਗਾਣੇ।
ਚਲੋ ਓਏ, ਕਰੋ ਐਕਸ਼ਨ ਮੁੰਡਿਓ।
ਤੇ ਤਾਂ ਦੇਖਣ।
ਮਹਾ ਜੀ ਤੁਸੀਂ ਬਾਬਾ ਖਬਰ ਜਮਾ ਇੱਕ ਨੰਬਰ ਹੈ ਜੀ, ਇੱਕ ਨੰਬਰ ਖਬਰ ਦਿੱਤੀ ਹੈ ਤੁਹਾਨੂੰ ਮੈਂ।
ਜੇ ਖਬਰ ਸਹੀ ਹੋਵੇ ਮਿੱਤਰਾ।
ਤੁਸੀਂ ਗੱਡੀ 'ਚ
ਚਲੋ ਫਿਰ,
ਚਲੋ ਜਨਾਬ ਫਿਰ।
ਬੈਠੋ ਜਨਾਬ, ਮੈਂ ਤੁਹਾਡੇ ਨਾਲ ਚੱਲਦਾ ਜੀ।
ਚਲੋ ਆ ਜਾ ਫਿਰ।
ਚਲੋ ਫਿਰ, ਚਲੋ ਗੁਰਵਿੰਦਰ।
ਹੋਰ ਜੀ, ਜਿਨ੍ਹਾਂ ਦੀਆਂ ਗੱਡੀਆਂ ਤੇ ਲਾਲ ਬੱਤੀਆਂ, ਉਹਨਾਂ ਨਾਲ ਯਾਰੀ ਤੇਰੇ ਬੈਲੀ ਯਾਰ ਦੇ।
ਤੂੰ ਟੇਕੇ ਬਹਿ ਜਾ ਬੈਲੀ ਯਾਰ।
ਆ ਬਈ ਬਹਿ ਜਾ।
ਉਹ ਚਲੋ ਜੀ।
ਤੇਰੇ ਭੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ, ਦੱਬ ਦੋ ਜੀ।
ਮੇਰੀ ਗੱਲ ਸੁਣ ਮਨਦੀਪ।
ਹਾਂ ਬਾਈ।
ਤੂੰ ਇੱਕ ਤਾਂ ਡੱਬਾ ਜਿਹਾ ਲੈ ਜਾ ਗੁੜ ਵਾਲਾ ਓਏ, ਆਹ ਗੱਟਾ ਜਿਹਾ ਲੈ ਜਾ, ਸਮਾਨ ਸਾਂਭ ਦੇ। ਮੈਨੂੰ ਬੰਦਾ ਨਾ ਉਹ ਬੈਵਤੀ ਜਿਹਾ ਲੱਗਦਾ, ਪਤਾ ਨਹੀਂ ਕਿਉਂ ਮੇਰਾ ਦਿਲ ਘਾਊਂ ਮਾਊਂ ਜੇ ਕਰੀ ਜਾਂਦਾ ਯਾਰ।
ਓਏ ਇੰਨੇ ਵਾਲਾ ਕਿੱਥੇ ਆ ਬਾਈ ਉਹ? ਮੈਂ ਤਾਂ ਤੈਨੂੰ ਆਖਿਆ ਸੀ ਲਾਉਣੇ ਆ ਚਾਰ ਉਹਦੇ।
ਓਏ ਉਹ ਜਿੰਨਾ ਨਿੱਕਾ ਉਨਾ ਹੀ ਤਿੱਖਾ, ਉਹ ਢਿੱਡ ਪੁੱਟੀਆ ਜਾ। ਤੂੰ ਮੇਰੀ ਗੱਲ ਸੁਣ ਲੈ, ਲੈ ਜਾ ਬਾਈ ਬਣ ਕੇ, ਬਾਕੀ ਮੈਂ ਸਾਰਾ ਕੁਝ ਆਉਣਾ। ਤੂੰ ਪੈਗ ਪੁੱਗ ਘਰੇ ਦੇਖਾਂਗੇ, ਤੂੰ ਜਾ ਯਾਰ।
ਮੈਂ ਲੈ ਜਾਨਾ ਆ, ਲੈ ਜਾ ਬੋਤਲਾਂ ਜੀ।
ਮੈਂ ਚੱਕ ਦੂੰ ਸਾਰਾ ਕੁਝ, ਤੂੰ ਆ ਲੈ ਜਾ ਕਰਾਂ ਗੱਟਾ ਤੇ ਡੱਬਾ ਜਾ, ਉਹ ਧਰ ਲਾ ਮੋਟਰਸਾਈਕਲ ਤੇ, ਮੈਂ ਬਾਕੀ ਸਾਰਾ ਕੁਝ ਸਾਂਭ ਕੇ ਆਉਣਾ।
ਚੁੱਲ੍ਹਾ ਚੱਲਾ ਉਹ ਕਰਿਆ ਚੰਗਾ।
ਵੀ ਕਰ ਦੂੰ, ਮੈਨੂੰ ਤਾਂ ਆਪ ਕਾਹਲੀ ਆ।
ਚੱਲ ਮੈਂ ਜਾਨਾ ਫਿਰ।
ਤੂੰ ਲੰਘਦਾ ਉਹਦਾ, ਮੈਂ ਸਾਂਭਦਾ ਸਾਰਾ ਕੁਝ।
ਆ ਜਾਓ ਜਨਾਬ, ਆਹੀ ਹੈ ਜੀ।
ਚੱਕੋ ਬੋਤਲਾਂ ਜੀ, ਫੜੋ ਕਰ।
ਹਾਂ, ਇਹ ਕੀ ਕਿਆ ਕਿਤਨਾ ਹੈ?
ਫੜੋ ਓਏ।
ਯਾਰਾ ਮੇਰੇ ਇਹ।
ਚੱਲ ਓਏ ਚੱਲ। ਓਏ ਸ਼ਰਮ ਨਹੀਂ ਆਉਂਦੀ ਤੁਹਾਨੂੰ? ਦਾਰੂ ਕੱਢਦੇ ਹੋਗੇ, ਗੈਰ ਕਾਨੂੰਨੀ ਕੰਮ ਕਰਦਾ।
ਉਹ ਜਨਾਬ ਗੱਲ ਤਾਂ ਸੁਣੋ ਜੀ, ਅਸੀਂ ਤਾਂ ਜੀ ਖੇਤੀਬਾੜੀ ਵਾਲੇ ਬੰਦੇ ਆ ਜੀ। ਉਹ ਸਾਡੇ ਦੋ ਬੰਦੇ ਭੱਜ ਕੇ ਥੱਕ ਟੁੱਟ ਜਾਂਦੇ ਜੀ। ਮੈਂ ਕਿਹਾ ਚੱਲ ਹੱਥ ਨਾਲ ਪੈਗ ਲਾ ਲਿਆ ਕਰਾਂਗੇ, ਨੀਂਦ ਚੰਗੀ ਆ ਜੂਗੀ, ਤੜਕੇ ਸਿੱਧੇ ਉੱਠ ਕੇ ਫੇਰ ਖੇਤ ਆ ਜਾਂਦੇ ਜੀ। ਐਡਾ ਕਿੱਡਾ ਕੁ ਜੁਰਮ ਕਰਤਾ ਜੀ ਅਸੀਂ।
ਜ਼ੁਲਮ ਦੀ ਗੱਲ ਨਹੀਂ। ਉਹ ਦੂਜਾ ਕਿੱਥੇ? ਉਹ ਇੱਕ ਹੋਰ ਕਹਿੰਦਾ ਸੀ ਤੂੰ।
ਓਏ ਉਹ ਤਾਂ ਜੀ ਮੇਰਾ ਭਰਾ, ਉਹਦਾ ਵਿਚਾਰਾ ਬੜਾ ਨਰਮ ਆ ਜੀ, ਉਹ ਤਾਂ ਇਹੋ ਜਿਹਾ ਬੰਦਾ ਹੀ ਨਹੀਂ।
ਹਾਂ ਹਾਂ ਹਾਂ, ਇਹ ਭੱਜ ਗਿਆ ਹੋਊਗਾ ਜੀ ਉਹ ਤਾਂ।
ਕੀ ਗੱਲ ਤੇ ਯਕੀਨ ਕਰ ਲਿਆ ਜੀ? ਇਹ ਤਾਂ ਸਾਰੇ ਪਿੰਡ ਦਾ ਚੁਗਲਖੋਰ ਬੰਦਾ ਜੀ, ਸਾਰਿਆਂ ਨੂੰ ਇਹ ਲੜਾ ਦਿੰਦਾ ਹੈਗਾ। ਤੁਸੀਂ ਇਹਦੀ ਗੱਲ ਤੇ ਯਕੀਨ ਕਰਕੇ ਆ ਗਏ।
ਉਹ ਕਿੱਥੇ ਆ ਉਹ ਭੱਠੀ? ਕਿੱਥੇ ਆ ਗਈ?
ਪੱਠੀ ਪੁੱਠੀ।
ਕਿੱਥੇ ਕੱਢਦੀ ਦਾਰੂ?
ਇੱਧਰ ਆਈ ਇੱਧਰ ਹੀ।
ਕੋਈ ਭੱਠੀ ਨਹੀਂ ਜੀ, ਅਸੀਂ ਕਿੱਥੇ ਆ ਜੀ ਭੱਠੀ?
ਦੇਖ ਰਵਿੰਦਰ
ਚੱਕਤੀ ਜੀ।
ਮੇਰੀ ਗੱਲ ਚੁੱਪ ਕਰ ਜਾ ਯਾਰ, ਮੇਰੀ ਗੱਲ ਤਾਂ ਸੁਣੋ ਜਨਾਬ, ਉਰੇ ਆਓ ਜੀ।
ਦੇਖ ਕੇ ਆ।
ਹਾਂਜੀ।
ਮੈਨੂੰ ਇੱਕ ਗੱਲ ਦੱਸੋ ਜੀ।
ਹਾਂ।
ਟਰਾਂਸਫਾਰਮਰ 'ਚ ਮੋਟਰਾਂ ਤੇ ਤੇਲ ਨਿਕਲ ਜਾਂਦਾ ਜੀ, ਕੇਬਲਾਂ ਵੱਢੀਆਂ ਜਾਂਦੀਆਂ ਜੀ, ਹੈਂ ਹੋਰ ਕਿੰਨੇ ਨਸ਼ੇ ਪਤੇ ਚੱਲੀ ਜਾਂਦੇ ਜੀ, ਉਹਨਾਂ ਨੂੰ ਫੜ ਲਓ ਜੀ। ਅਸੀਂ ਤਾਂ ਜੀ ਆਪਦੇ ਖੇਤੀਬਾੜੀ ਵਾਲੇ ਬੰਦੇ ਆ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕੱਢਦੇ ਜੀ।
ਉਹ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਤੂੰ ਮੈਨੂੰ ਕਹਿੰਦਾ, ਹਾਂ ਹਾਂ, ਕਹਿੰਦਾ ਕਿ ਤੂੰ ਕਿਵੇਂ ਦੱਸੇਂਗਾ? ਮੈਂ ਕਿਹਾ ਮੈਂ ਚੜਤਾ।
ਮੇਰੀ ਗੱਲ ਸੁਣੋ ਜੀ, ਤੁਸੀਂ ਮੇਰੀ ਗੱਲ ਸੁਣੋ, ਆਪਾਂ ਕਰਦੇ ਆਂ ਜੀ ਕੋਈ ਸੈਟਿੰਗ। ਮੇਰੀ ਗੱਲ ਸੁਣੋ ਮਾੜੀ ਤੁਸੀਂ।
ਕੀ ਸੈਟਿੰਗ ਕਰਦੇ ਆ ਜੀ?
ਮੇਰੀ ਗੱਲ ਤਾਂ ਹੁਣ ਉਰੇ ਆਓ ਜੀ ਤੁਸੀਂ।
ਜਨਾਬ
ਇੱਕ ਮਿੰਟ ਉਰੇ ਆਓ ਜੀ।
ਗੈਰ ਕਾਨੂੰਨੀ ਕੰਮ ਕਰਦੇ ਤੁਸੀਂ।
ਟੇਕੋ ਤੂੰ ਮਾੜਾ ਜਿਹਾ।
ਕੋਈ ਨਾ ਜੀ, ਇੰਨੀ ਕੱਢੀ ਇੱਕ ਦੋ ਬੋਤਲਾਂ ਆਪਾਂ ਤੁਹਾਡਾ ਮਾਣ ਤਾਣ ਕਰ ਦਿਆਂਗੇ, ਬਾਕੀ ਤੁਹਾਨੂੰ ਉੱਥੇ ਪਹੁੰਚਦੀ ਕਰ ਦਿਆਂਗੇ। ਇਹਦੇ ਮਗਰ ਆ ਗਈ, ਇਹਦੇ ਮਗਰ ਤਾਂ ਪਿੰਡ ਦਾ ਕੁੱਤਾ ਨਹੀਂ ਤੁਰਦਾ ਜੀ, ਇਹਦਾ ਸਾਰਿਆਂ ਤੋਂ ਚੁਗਲਖੋਰ ਬੰਦਾ। ਤੁਹਾਨੂੰ ਮੈਂ 4 ਰੁਪਏ ਵੀ ਦੇ ਦੂੰਗਾ ਜੀ, ਇਹਦੀ ਪਿੱਠ ਕੁੱਟ ਦਿਓ ਜੀ, ਨਾਲ ਤਾਂ ਗਾਹਾਂ ਨੂੰ ਕਿਸੇ ਦੀ ਚੁਗਲੀ ਨਾ ਕਰੂਗਾ, ਨਾਲੇ ਇਹਨੂੰ ਪਤਾ ਲੱਗ ਜੂ। ਸਾਡੇ ਕੋਲੋਂ ਲਾ ਕੇ ਸਾਡੇ ਦੀ ਖਰੀ ਕਰੀ ਜਾਂਦਾ, ਕੱਲ੍ਹ ਨੂੰ ਤੁਹਾਨੂੰ ਬਦਨਾਮ ਕਰੂ ਪਿੰਡ 'ਚ ਵੀ ਮੈਂ ਉਹਨੂੰ ਲੈ ਕੇ ਆਇਆ, ਤੁਹਾਡੇ ਤੇ ਇਲਜ਼ਾਮ ਲਾਊ ਤਾਂ ਐਂ ਕਰਦਾ ਜੀ।
ਓਏ ਆ ਜਾ।
ਗੁਰਵਿੰਦਰ ਕਿਵੇਂ ਕਰੀਏ?
ਗੌਰ ਕਰ ਲਓ ਮੇਰੀ ਗੱਲ ਤੇ, ਇਹਨੂੰ ਕੁੱਟ ਦਿਓ ਜੀ, ਨਾਲ ਮੈਂ ਸਾਰਾ ਕੁਝ ਪਹੁੰਚ ਜਿੰਨਾ ਕੁਝ ਇੱਥੇ ਤੁਹਾਡਾ ਇੱਥੇ ਮਾਣ ਤਾਣ ਕਰ ਦਿਆਂਗੇ।
ਇਹਨੂੰ ਕਰਦੇ ਅੰਦਰ ਫਿਰ।
ਚੱਲ ਫਿਰ ਰੱਖ ਦੇ ਦੋ।
ਕੋਈ ਨਾ ਕੋਈ ਨਾ ਪੁੱਤ।
ਚਲੋ ਸਾਡਾ
ਜਨਾਬ ਮਾੜਾ ਜਿਹਾ
ਲੱਗੂ ਪਤਾ ਪੁੱਤ।
ਆ ਜਾ ਆ ਜਾ, ਕੋਈ ਨਾ।